ਚੋਰ ਦਾ ਬਣਾਇਆ ਮੋਰ, ਉਹ ਵੀਡੀਓ ਹੈਗੀ ਆ ਉਰੇ ਦੀ ਕਿ ਆਹ ਕੈਮਰਾ ਲੱਗਿਆ ਪਿਆ।
ਤੇ ਜਦੋਂ ਉਹਨੇ ਮਾਸਟਰ ਕੀ ਆਪਣੀ ਲਗਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਇੱਕਦਮ ਅੰਦਰੋਂ ਆ ਕੇ ਉਹਨੂੰ ਫੜ ਲਿਆ।
Patiala ਦੇ ਕੱਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਚੋਰ ਦਾ ਬਣਾਇਆ ਮੋਰ। ਉਹ ਵੀਡੀਓ ਹੈਗੀ ਆ ਉਰੇ ਦੀ ਕਿ ਆਹ ਕੈਮਰਾ ਲੱਗਿਆ ਪਿਆ ਤੇ ਉਰੇ motorcycle ਸੀ, ਜਿੱਥੇ ਚੋਰ ਵੱਲੋਂ motorcycle ਨੂੰ ਚਾਬੀ ਲਗਾ ਲਈ, ਬੈਠਣ ਲੱਗਿਆ ਤਾਂ ਜਿਉਂ ਹੀ ਇੱਕ ਵਿਅਕਤੀ ਆਹ ਦੁਕਾਨ ਤੋਂ ਬਾਹਰ ਆਂਦਾ ਤੇ ਵਿਅਕਤੀ ਆਹ ਬੰਦਾ, ਅਸੀਂ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਨਿਤਿਨ ਨਾਮ ਹੈ ਸਰ।
ਤੇ ਜੀ, ਕਿਆ ਹੋਇਆ ਸੀ ਕੱਲ, ਇਹ ਦੱਸੋ ਪਹਿਲਾਂ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਚੋਰ ਨੇ motorcycle ਨੂੰ ਚਾਬੀ ਲਗਾਈ, ਤੁਸੀਂ ਆ ਕੇ ਫੜ ਲਿਆ। ਕਿੰਨੇ ਵਜੇ ਦਾ ਟਾਈਮ ਸੀ, ਸਾਰੀ ਗੱਲ?
ਸਰ, ਕੱਲ 4:30 ਵਜੇ ਦਾ ਟਾਈਮ ਸੀਗਾ ਤੇ ਮੈਂ ਅੰਦਰ ਬੈਠਾ CCTV ਤੇ ਦੇਖ ਰਿਹਾ ਸੀਗਾ, ਇੱਕ ਅਣਪਛਾਤਾ ਵਿਅਕਤੀ ਸੀਗਾ ਜੋ ਕਿ ਬਾਈਕ ਦੇ ਆਲੇ ਦੁਆਲੇ ਘੁੰਮ ਰਿਹਾ ਸੀਗਾ ਤੇ ਜਦੋਂ ਉਹਨੇ ਮਾਸਟਰ ਕੀ ਆਪਣੀ ਲਗਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਇੱਕਦਮ ਅੰਦਰੋਂ ਆ ਕੇ ਉਹਨੂੰ ਫੜ ਲਿਆ। ਹਾਂਜੀ।
ਉਹਦੀ ਜੇਬ 'ਚੋਂ ਇਕੱਲਾ ਸੀ ਜਾਂ ਹੋਰ ਵੀ ਸੀ, ਕੁਝ ਨਿਕਲਿਆ ਉਹਦੀ ਜੇਬ 'ਚ ਕੋਈ? ਕੀ ਕੀ ਨਸ਼ੇੜੀ ਲੱਗਦਾ ਸੀ, ਕਿਵੇਂ ਦਾ ਲੱਗਦਾ?
ਸਰ, ਉਹ ਨਸ਼ੇੜੀ ਸੀਗਾ ਜੀ, ਉਹਦੇ ਜੇਬ ਚੋਂ ਸਰਿੰਜ ਵੀ ਨਿਕਲੀ ਸੀਗੀ ਇੱਕ।
ਤੇ ਪੁਲਿਸ ਨੂੰ ਹਵਾਲੇ ਕੀਤਾ ਤੁਸੀਂ?
ਹਾਂਜੀ, ਪੁਲਿਸ ਦੇ ਹਵਾਲੇ ਕਰਤਾ ਸੀਗਾ ਜੀ।
ਪਹਿਲਾਂ ਵੀ ਕਦੀ ਉਰੇ ਦੇਖਿਆ ਕਿਵੇਂ ਮਤਲਬ?
ਨਹੀਂ ਸਰ, ਪਹਿਲੀ ਵਾਰ ਹੀ ਦੇਖਿਆ ਸੀਗਾ ਜਿਹੜਾ ਚੋਰ ਚੋਰੀ ਕਰ ਰਿਹਾ ਸੀਗਾ। ਹਾਂਜੀ।
ਤੇ ਪੁਲਿਸ ਨੂੰ ਤੁਸੀਂ ਉਹ ਹਵਾਲੇ ਕਰਿਆ ਹੋ?
ਹਾਂਜੀ।
ਸੋ ਬਿਲਕੁਲ ਕਹਿੰਦੇ ਵੀ ਕਿਉਂਕਿ ਇਹ ਦੁਕਾਨ ਹੈ, ਦੁਕਾਨ ਦੇ ਵਿੱਚ ਕਹਿੰਦੇ ਮੈਂ ਬੈਠਿਆ ਸੀ, ਜਦੋਂ ਅੰਦਰੋਂ ਕੈਮਰੇ ਦੇਖੇ ਤਾਂ ਆਹ ਉਹ ਕੈਮਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਸ ਕੈਮਰੇ ਤੇ ਉਰੇ motorcycle ਤੇ ਜਦੋਂ ਬੰਦੇ ਨੇ ਚਾਬੀ ਲਗਾਈ ਤਾਂ ਇਹਨਾਂ ਨੇ ਆ ਕੇ ਉਹ ਜਿਹੜਾ ਕਿ ਚੋਰ ਨੂੰ ਗ੍ਰਿਫਤਾਰ ਫੜ ਲਿਆ, ਪਰ ਪੁਲਿਸ ਦੇ ਹਵਾਲੇ ਕਰਦਾ। ਪੁਲਿਸ ਦੀ ਅਸੀਂ ਥਾਣਾ ਲਾਹੌਰੀ ਗੇਟ ਦੇ ਮੁਖੀ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਜਾਂਚ ਕਰ ਰਹੇ ਹਾਂ, ਦੇਖ ਰਹੇ ਹਾਂ ਕਿ ਕਿੰਨੇ ਕੇ ਕੋਈ ਗੈਂਗ ਹੈ ਜਾਂ ਇਕੱਲਾ ਬੰਦਾ ਹੈ, ਤਾਂ ਹੁਣ ਪੁਲਿਸ ਦੀ ਹੈ। ਪਰ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਰਹੇ ਹਨ ਦਿਨੋਂ ਦਿਨ। ਸਰਕਾਰੀ ਸੰਪਤੀ ਨੂੰ ਨਿਸ਼ਾਨਾ, ਜਨਾਨੀਆਂ ਦੀ ਚੇਨਾਂ ਨੂੰ ਨਿਸ਼ਾਨਾ, ਜਨਾਨੀਆਂ ਦੇ ਪਰਸਾਂ ਨੂੰ ਨਿਸ਼ਾਨਾ, ਘਰਾਂ ਦੇ ਬਾਹਰ ਖੜੇ ਮੋਟਰਸਾਈਕਲਾਂ ਤੇ ਨਿਸ਼ਾਨਾ। ਤੇ ਹੁਣ ਤਾਂ ਹੱਦ ਉਦੋਂ ਹੋ ਗਈ ਕਿ ਜਦੋਂ ਦੁਕਾਨ ਤੇ ਦਿਨ ਦਿਹਾੜੇ, ਔਰ ਇਹ ਚੱਲਦੀ ਰੋਡ ਹੈ, ਰੇਲਵੇ ਸਟੇਸ਼ਨ Patiala ਦਾ ਰੋਡ ਹੈ ਇਹ, ਇੱਧਰ ਪੁਰਾਣਾ ਬੱਸ ਸਟੈਂਡ ਹੈ ਤੇ ਇੱਧਰ ਰੇਲਵੇ ਸਟੇਸ਼ਨ ਹੈ। ਉਸ ਥਾਂ ਤੋਂ ਕੱਲ ਇਹਨਾਂ ਨੇ ਜਿਹੜਾ ਕਿ ਉਹ ਨੌਜਵਾਨ ਨੂੰ ਫੜਿਆ, ਫੜ ਕੇ ਫਿਰ ਉਸਦਾ ਬਣਾਇਆ ਮੋਰ, ਕਹਿੰਦੇ ਚੋਰ ਦਾ ਬਣਾਇਆ ਮੋਰ। ਉਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਵਿਅਕਤੀ ਇਹੀ ਹੈ ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਨੇ ਕੱਲ ਚੋਰ ਨੂੰ ਜਿਹੜਾ ਕਿ ਉੱਥੇ ਮੌਕੇ ਤੇ ਫੜਿਆ। Patiala ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ। ਚੋਰ ਦਾ ਬਣਾਇਆ ਮੋਰ, ਉਹ ਵੀਡੀਓ ਹੈਗੀ ਆ ਉਰੇ ਦੀ ਕਿ ਆਹ ਕੈਮਰਾ ਲੱਗਿਆ ਪਿਆ।
ਤੇ ਜਦੋਂ ਉਹਨੇ ਮਾਸਟਰ ਕੀ ਆਪਣੀ ਲਗਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਇੱਕਦਮ ਅੰਦਰੋਂ ਆ ਕੇ ਉਹਨੂੰ ਫੜ ਲਿਆ।